ਪਾਠਾਥੇ ਸ਼ੈਤਾਨ ਰਾਖਸ਼ ਬੱਚਿਆਂ ਨੇ ਆਪਣੀ ਨਾਨੀ ਨੂੰ ਕਹਾਣੀ ਸੁਣਾਉਣ ਦੀ ਜਿੱਦ ਫੜੀ ਹੋਈ ਸੀ ਗਰਮੀਆਂ ਦੀਆਂ ਛੁੱਟੀਆਂ ਸਨ ਨਾਨੀ ਕੋਲ ਉਸ ਦੀਆਂ ਦੋਵੇਂ ਧੀਆਂ ਤੇ ਬੱਚੇ ਰਹਿਣ ਲਈ ਆਏ ਹੋਏ ਸਨ ਸਾਰਾ ਦਿਨ ਇੱਧਰ ਉੱਧਰ ਦੁੜੰਗੇ ਮਾਰਨ ਤੋਂ ਬਾਅਦ ਰਾਤ ਨੂੰ ਉਹ ਨਾਨੀ ਦੇ ਦੁਆਲੇ ਹੀ ਹੋ ਗਏ ਉਹ ਨਾਨੀ ਤੋਂ ਕਹਾਣੀਆਂ ਸੁਣਨਾ ਚਾਹੁੰਦੇ ਸਨ ਕੱਲ ਦੀ ਕਹਾਣੀ ਉਹਨਾਂ ਨੂੰ ਚੰਗੀ ਨਹੀਂ ਸੀ ਲੱਗੀ ਅੱਜ ਉਹ ਆਪਣੀ ਮਰਜ਼ੀ ਦੀ ਨਵੀਂ ਕਹਾਣੀ ਸੁਣਨਾ ਚਾਹੁੰਦੇ ਸਨ। ਕੱਲ ਦੀ ਕਹਾਣੀ ਵਿੱਚ ਚੂਹੇ ਪਾਣੀ ਵਿੱਚ ਡੁੱਬ ਕੇ ਮਰਦੇ ਹੋਏ ਕਿਸੇ ਤੋਂ ਵੀ ਦੇਖੇ ਨਹੀਂ ਸੰਗੇ। ਨਾਨੀ ਨੇ ਉਨ੍ਹਾਂ ਨਾਲ ਸ਼ੈਤਾਨ ਰਾਖਸ਼ ਦੀ ਕਹਾਣੀ ਸੁਣਾਉਣ ਦਾ ਵਾਅਦਾ ਕੀਤਾ ਸੀ। ਸੋ ਅੱਜ ਨਾਨੀ ਬਿਨਾਂ ਕਿਸੇ ਤਿਆਰੀ ਤੋਂ ਸ਼ੈਤਾਨ ਰਾਖਸ਼ ਦੀ ਕਹਾਣੀ ਲੈ ਕੇ ਹਾਜ਼ਰ ਹੋ ਗਈ ਸੀ। ਬੱਚੇ ਨਾਨੀ ਦੇ ਦਵਾਲੇ ਦੁਬਕੇ ਹੋਏ ਸਨ। ਸੋ ਨਾਨੀ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਇੱਕ ਵਾਰ ਦੀ ਗੱਲ ਹੈ ਇੱਕ ਪਰੀ ਇੱਕ ਬਾਗ ਵਿੱਚ ਗਈ ਉਹ ਆਪਣੀਆਂ پری ਸਹੇਲੀਆਂ ਨੂੰ ਲੱਭਣ ਲਈ ਬਾਗ ਵਿੱਚ ਆਈ ਸੀ ਬਾਗ ਵਿੱਚ ਉਸਨੇ ਇੱਕ ਜਾਦੂਈ ਦਰਵਾਜ਼ਾ ਦੇਖਿਆ ਜਾਦੂਈ ਦਰਵਾਜ਼ਾ ਬੰਦ ਸੀ ਉਸਨੇ ਦਰਵਾਜ਼ਾ ਖੋਲਣ ਦਾ ਯਤਨ ਕੀਤਾ ਪਰ ਦਰਵਾਜ਼ਾ ਨਾ ਖੁੱਲਿਆ ਜਾਦੂਈ ਦਰਵਾਜ਼ਾ ਤਾਂ ਸਿਰਫ ਜਾਦੂਈ ਚਾਬੀ ਨਾਲ ਹੀ ਖੁੱਲ ਸਕਦਾ ਸੀ ਉਸ ਕੋਲ ਇਹ ਚਾਬੀ ਕਿੱਥੇ ਫਿਰ ਉਸ پری ਨੂੰ ਯਾਦ ਆਇਆ ਕਿ ਉਸ ਕੋਲ ਆਪਣੀ ਇੱਕ ਕਿਤਾਬ ਹੈ ਇਹ ਕਿਤਾਬ ਉਸਨੂੰ ਉਸਦੀ ਮਾਂ ਨੇ ਦਿੱਤੀ ਸੀ ਉਸਨੇ پری ਨੂੰ ਦੱਸਿਆ ਸੀ ਕਿ ਇਸ ਕਿਤਾਬ ਵਿੱਚ ਜ਼ਿੰਦਗੀ ਦੇ ਸਾਰੇ ਦਰਵਾਜ਼ੇ ਖੋਲਣ ਦੇ ਤਰੀਕੇ ਲਿਖੇ ਹੋਏ ਸਨ پری ਨੇ ਕਿਤਾਬ ਖੋਲ੍ਹੀ ਤੇ ਉਸਨੂੰ ਉਸ ਤੋਂ ਜਾਦੂਈ ਚਾਬੀ ਲੱਭ ਗਈ ਜਿਸ ਨਾਲ ਉਹ ਦਰਵਾਜ਼ਾ ਖੋਲ੍ਹ ਸਕਦੀ ਸੀ ਇਹ ਇੱਕ ਕੋਡ ਸੀ ਜੋ ਉਸਨੇ ਆਪਣੀ ਉਂਗਲ ਨਾਲ ਦਰਵਾਜ਼ੇ ਉੱਪਰ ਲਿਖਣਾ ਸੀ پری ਨੇ ਉਹ ਕੋਡ ਆਪਣੀ ਉਂਗਲ ਨਾਲ ਲਿਖਿਆ ਤੇ ਉਹ ਦਰਵਾਜ਼ਾ ਖੁੱਲ ਗਿਆ ਪਰੀ ਨੇ ਦਰਵਾਜ਼ਾ ਖੋਲ ਕੇ ਦੇਖਿਆ ਕਿ ਦੂਜੇ ਪਾਸੇ ਇੱਕ ਵੱਖਰੀ ਹੀ ਪਰੀਆਂ ਦੀ ਦੁਨੀਆ ਸੀ ਪਰੀਆਂ ਇੱਧਰ ਉੱਧਰ ਆ ਜਾ ਰਹੀਆਂ ਸਨ ਉਹ ਸਾਰੀ ਕੰਮ ਆਪਣੇ ਹੱਥਾਂ ਨਾਲ ਹੀ ਕਰ ਰਹੀਆਂ ਸਨ ਉਹ ਇੱਕ ਦੂਜੇ ਦੀ ਮਦਦ ਵੀ ਕਰਦੀਆਂ ਪਰ ਉਹ ਬਿਲਕੁਲ ਚੁੱਪ ਸਨ ਜਿਵੇਂ ਉਹ ਗੁੰਗੀਆਂ ਹੋ ਗਈਆਂ ਹੋਣ ਪਰ ਉਹ ਪਰੀਆਂ ਆਜ਼ਾਦ ਨਹੀਂ ਸਨ ਇੰਜ ਜਾਪਦਾ ਸੀ ਜਿਵੇਂ ਕਿਸੇ ਨੇ ਉਹਨਾਂ ਨੂੰ ਆਪਣੀਆਂ ਗੁਲਾਮ ਬਣਾ ਕੇ ਰੱਖਿਆ ਹੋਇਆ ਹੈ ਅਚਾਨਕ ਬਿਜਲੀ ਲਿਸ਼ਕੀ ਤੇ ਅਸਮਾਨ ਵਿੱਚੋਂ ਇੱਕ ਸ਼ੈਤਾਨ ਆ ਗਿਆ। ਉਹ ਇੱਕ ਰਾਖਸ਼ ਸੀ। ਉਸਨੇ ਪਰੀਆਂ ਦੀ ਰਾਣੀ ਨੂੰ ਆਪਣੇ ਕਬਜ਼ੇ ਵਿੱਚ ਲਿਆ ਤੇ ਅਲੋਪ ਹੋ ਗਿਆ। ਪਰੀਆਂ ਨੇ ਆਪਣੀ ਰਾਣੀ ਨੂੰ ਛਡਾਉਣ ਲਈ ਉਸ ਸ਼ੈਤਾਨ ਨਾਲ ਲੜਾਈ ਕੀਤੀ। ਇਸ ਵਿੱਚ ਬਹੁਤ ਸਾਰੀਆਂ ਪਰੀਆਂ ਮਾਰੀਆਂ ਗਈਆਂ। ਪਰੀਆਂ ਨੇ ਆਪਣੇ ਜਾਦੂਗਰ ਮਿੱਤਰ ਪਾਸੋਂ ਮਦਦ ਲੈਣ ਦਾ ਫੈਸਲਾ ਕੀਤਾ। ਜਾਦੂਗਰ ਨੇ ਦੱਸਿਆ ਕਿ ਉਹ ਸ਼ੈਤਾਨ ਦਾ ਖਾਤਮਾ ਸਿਰਫ ਉਸ ਜਾਦੂਈ ਚਸ਼ਮੇ ਦੇ ਪਾਣੀ ਨਾਲ ਕੀਤਾ ਜਾ ਸਕਦਾ ਹੈ ਜੋ ਬਾਗ ਦੇ ਉੱਤਰ ਵਿੱਚ ਵਗਦਾ ਹੈ ਜਦੋਂ ਪਰੀਆਂ ਪਾਣੀ ਲੈਣ ਲਈ ਉੱਥੇ ਪਹੁੰਚੀਆਂ ਤਾਂ ਉਹਨਾਂ ਉੱਥੇ ਇੱਕ ਅਜੀਬ ਕਿਸਮ ਦੇ ਜਾਨਵਰ ਨੂੰ ਬੈਠੇ ਦੇਖਿਆ ਉਸ ਦਾ ਅੱਧਾ ਸਰੀਰ ਮਨੁੱਖ ਦਾ ਸੀ ਤੇ ਅੱਧਾ ਸਰੀਰ ਜਾਨਵਰ ਦਾ ਪਰੀਆਂ ਉਸ ਨੂੰ ਦੇਖ ਕੇ ਡਰ ਗਈਆਂ ਪਰੀਆਂ ਨੇ ਉਸ ਚਸ਼ਮੇ ਤੋਂ ਪਾਣੀ ਪਰੰ ਦੀ ਆਗਿਆ ਮੰਗੀ ਤਾਂ ਉਸ ਨੇ ਨਾ ਕਰ ਦਿੱਤੀ ਤੁਹਾਨੂੰ ਪਹਿਲਾ ਮੇਰੇ ਤਿੰਨ ਸਵਾਲਾਂ ਦਾ ਜਵਾਬ ਦੇਣਾ ਪਵੇਗਾ ਪਰਿਆ ਨੇ ਉਸ ਨੂੰ ਸਵਾਲ ਪੁੱਛਣ ਲਈ ਕਿਹਾ ਪਹਿਲਾ ਸਵਾਲ ਸਭ ਤੋਂ ਕੀਮਤੀ ਵਸਤੂ ਕੀ ਹੈ ਦੂਜਾ ਸਵਾਲ ਕਿਹੜਾ ਕੰਮ ਸਭ ਤੋਂ ਜ਼ਰੂਰੀ ਹੈ ਤੀਜਾ ਕਿਸੇ ਦਾ ਭਲਾ ਕਿਵੇਂ ਕੀਤਾ ਜਾ ਸਕਦਾ ਹੈ ਇਹ ਸੁਣ ਕੇ ਪਰਿਆ ਨੇ ਆਪਸ ਵਿੱਚ ਸਲਾਹ مشورہ ਕੀਤਾ ਤੇ ਉਹਨਾਂ ਨੇ ਸਵੇਰ ਨੂੰ ਸਭ ਤੋਂ ਕੀਮਤੀ ਵਸਤੂ ਜਾਨ ਬਚਾਉਣ ਨੂੰ ਸਭ ਤੋਂ ਜ਼ਰੂਰੀ ਤੇ ਬੁਰਾਈ ਦੇ ਖਾਤਮੇ ਵਿੱਚ ਸਾਰਿਆਂ ਦੀ ਭਲਾਈ ਦੱਸੀ। ਪਰੀਆਂ ਨੇ ਆਪਣੀ ਬੁੱਧੀ ਅਨੁਸਾਰ ਤਿੰਨਾਂ ਸਵਾਲਾਂ ਦੇ ਜਵਾਬ ਦੇ ਦਿੱਤੇ। ਉਹ ਪਾਣੀ ਹਾਸਲ ਕਰਨ ਵਿੱਚ ਸਫਲ ਰਹੀਆਂ। ਪਾਣੀ ਦੇ ਛਿੱਟੇ ਮਾਰ ਕੇ ਉਹਨਾਂ ਨੇ ਸ਼ੈਤਾਨ ਦਾ ਜਾਦੂ ਖਤਮ ਕਰ ਦਿੱਤਾ ਤੇ ਆਪਣੀ ਰਾਣੀ ਨੂੰ ਉਸ ਰਖਸ਼ ਤੋਂ ਛੁਡਾ ਲਿਆ।